ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਤੁਸੀਂ ਸਾਰੇ ਕਿਵੇਂ ਹੋ? I hope ਠੀਕ ਹੋਵੋਗੇ, ਹਨਾ? ਤੇ ਸਾਡਾ ਤਾਂ ਤੁਹਾਨੂੰ ਪਤਾ ਹੀ ਲੱਗ ਜਾਂਦਾ ਜਦੋਂ ਵੀਡੀਓ 'ਚ ਆ ਜਾਂਦੇ ਆ ਤੇ ਠੀਕ ਠਾਕ ਹੀ ਆ, ਹਨਾ? ਤੇ ਆਪਣਾ ਕੰਟੈਕਟ ਨੰਬਰ ਹੈਗਾ ਸੱਤਰ ਸਤਾਸੀ ਪੰਜਾਹ ਵੀਹ ਇਕਵੰਜਾ, seven zero eight seven five zero two zero five one, ਠੀਕ ਹੈ? ਇਹਦੇ ਤੇ ਤੁਸੀਂ WhatsApp D M ਕਰ ਸਕਦੇ ਹੋ। ਤੇ ਅੱਜ ਆਪਣੇ ਕੋਲੇ ਬਹੁਤ ਸੋਹਣੇ, ਬਹੁਤ ਹੀ ਪਿਆਰੇ ਸੂਟ ਆਏ ਨੇ ਬਰਬਰੀ ਦੇ, ਤੇ ਇਹ ਤੁਸੀਂ ਜਿੰਨੇ ਮਰਜ਼ੀ ਆਪਾਂ ਤੋਂ ਲੈ ਸਕਦੇ ਹੋ, ਹਨਾ? ਤੇ ਇਹਨਾਂ ਦੀ ਕਾਸਟ ਰਹੇਗੀ ਚੌਂਤੀ ਸੌ ਇੱਕ ਸੂਟ ਦੀ, ਠੀਕ ਆ? ਤੇ ਬਹੁਤ ਹੀ ਜ਼ਿਆਦਾ ਵਧੀਆ ਸਟੱਫ ਹੈਗਾ ਤੇ ਪ੍ਰਿੰਟ ਵੀ ਇੰਨੇ ਸੋਹਣੇ ਨੇ, ਇੱਕ ਤੋਂ ਇੱਕ ਹੈਗੇ ਆ। ਤੇ ਬਾਕੀ ਸਾਰੀਆਂ ਭੈਣਾਂ ਨੂੰ ਇੱਕ ਗੱਲ ਅਸੀਂ ਕਹਿਣ ਲੱਗੇ ਆ, ਕਿਉਂਕਿ ਕੋਰੀਅਰ ਆ ਦੇ ਵਿੱਚ ਪਰੇਸ਼ਾਨੀ ਹੋ ਰਹੀ ਆ, ਤੇ ਜਿਨ੍ਹਾਂ ਦੇ ਆਪਾਂ ਕੋਰੀਅਰ ਕਰਾਉਂਦੇ ਆ ਇੰਡੀਆ ਦੇ ਵਿੱਚ, ਹਨਾ, ਤੇ ਆਪਣਾ ਕੰਟੈਕਟ ਨੰਬਰ ਜਿਹੜਾ ਹੈਗਾ ਉਹ ਐਨ ਪੂਰਾ ਧਿਆਨ ਨਾਲ ਦਿਆ ਕਰੋ, ਜਿਹੜਾ ਤੁਸੀਂ ਚੱਕ ਸਕਦੇ ਹੋ, ਹਨਾ? ਕਈ ਭੈਣਾਂ ਫੋਨ ਨਹੀਂ ਚੱਕਦੀਆਂ ਹੈਗੀਆਂ, ਉਹਦੇ ਕਰਕੇ ਸਾਨੂੰ ਵਾਪਸ ਕੋਰੀਅਰ ਆ ਜਾਂਦਾ, ਹਨਾ? ਤੇ ਫਿਰ ਸਾਨੂੰ ਦੁਬਾਰਾ ਭੇਜਣਾ ਪੈਂਦਾ। ਇਹਦੇ ਵਿੱਚ ਨਾਲੇ ਤਾਂ ਤੁਸੀਂ ਹੈਰਾਨ ਹੁੰਦੇ ਹੋ, ਨਾਲੇ ਅਸੀਂ ਹੁੰਦੇ ਹਾਂ, ਹਨਾ? ਤੇ ਪਲੀਜ਼ ਤੁਹਾਨੂੰ ਹੱਥ ਜੋੜ ਕੇ ਬੇਨਤੀ ਆ ਕਿ ਤੁਸੀਂ ਹਾਂ ਕਿ ਹਾਂ ਹਾਂ ਤੇ ਤੁਸੀਂ ਫੋਨ ਚੱਕਿਆ ਕਰੋ ਜ਼ਰੂਰ, ਕਿਉਂਕਿ ਤਾਂ ਜੋ ਤੁਹਾਡੇ ਕੋਲ ਵੀ ਸਮੇਂ ਸਿਰ ਕੋਰੀਅਰ ਪਹੁੰਚੇ ਤੇ ਅਸੀਂ ਵੀ ਹੈਰਾਨ ਨਾ ਹੋਈਏ, ਹੈ ਨਾ? ਤੇ ਚਲੋ ਠੀਕ ਹੈ ਜੀ, ਹੁਣ ਆਪਾਂ ਸੂਟ ਦਿਖਾਉਣ ਲੱਗੇ ਹਾਂ। ਬਹੁਤ ਪਿਆਰੇ, ਬਹੁਤ ਸੋਹਣੇ ਡਿਜ਼ਾਈਨ ਤੇ ਪ੍ਰਿੰਟ ਹੈਗੇ ਆ, ਤੇ ਆਪਾਂ ਬਲੂ ਕਲਰ ਤੋਂ ਸਟਾਰਟ ਕਰਦੇ ਹਾਂ ਤੁਹਾਨੂੰ ਦਿਖਾਉਣਾ ਸੂਟ। ਲਓ ਜੀ, ਇਹ ਬਲੂ ਕਲਰ ਦੇ ਵਿੱਚ ਹੈਗਾ ਪ੍ਰਿੰਟ। ਆਹ ਸ਼ਰਟ ਦਾ ਸਟੱਫ ਹੋਏਗਾ ਤੇ ਆਹ ਦੇਖੋ, ਆਹ ਕਮੀਜ਼ ਦਾ ਸਟੱਫ ਹੋਏਗਾ। ਜਿਹੜੀ ਇਹ ਬਰਬਰੀ ਹੈਗੀ ਆ, ਦੇਖੋ, ਇਹ ਐਨ ਮੁੱਠੀ ਦੇ ਵਿੱਚ ਆਉਂਦੀ ਆ, ਬਹੁਤ ਜ਼ਿਆਦਾ ਸੌਫਟ ਹੈਗੀ ਆ, ਤੇ ਇਹਦੇ ਨਾਲ ਬਹੁਤ ਜ਼ਿਆਦਾ ਵਧੀਆ ਕੁਆਲਿਟੀ ਦੀ ਕਰੇਪ ਦੀ ਸਲਵਾਰ ਲੱਗੀ ਹੋਈ ਆ, ਠੀਕ ਹੈ ਜੀ? ਤੇ ਬਰਬਰੀ ਦੀ ਸ਼ਰਟ ਹੈਗੀ ਆ। ਦੁਪੱਟਾ ਤੁਹਾਨੂੰ ਖੋਲ੍ਹ ਕੇ ਦਿਖਾਉਂਦੇ ਆ, ਬਹੁਤ ਪਿਆਰਾ। ਤੇ ਜਿਨ੍ਹਾਂ ਭੈਣਾਂ ਨੇ ਸਾਤੋਂ ਰੈਡੀ ਕਰਾਉਣੇ ਆ, ਵਰਕ ਵਗੈਰਾ ਕਰਾ ਕੇ, ਉਹ ਰੈਡੀ ਵੀ ਕਰਵਾ ਸਕਦੇ ਨੇਗੇ, ਠੀਕ ਹੈ ਜੀ? ਜਿਨ੍ਹਾਂ ਨੇ ਇੱਦਾਂ ਸਟੱਫ ਲੈਣਾ, ਉਹ ਇੱਦਾਂ ਵੀ ਲੈ ਸਕਦੇ ਹੋ, ਇਹ ਤੁਹਾਡੀ ਮਰਜ਼ੀ ਹੈਗੀ ਆ। ਆ ਦੇਖੋ ਕਿੰਨਾ ਸੋਹਣਾ ਡਿਜ਼ਾਈਨ ਆ ਵੀ, ਇੱਧਰ ਦੇਖੋ, ਡਿਫਰੈਂਟ ਡਿਜ਼ਾਈਨ ਬਣਿਆ ਹੋਇਆ ਦੁਪੱਟੇ ਦਾ। ਆ ਦੇਖੋ, ਬਹੁਤ ਪਿਆਰਾ ਸੂਟ ਆ। ਲਓ ਜੀ, ਬਹੁਤ ਸੋਹਣਾ ਸੂਟ ਆ ਤੇ ਬਰਬਰੀ ਦਾ ਹੀ ਦੁਪੱਟਾ ਰਹੇਗਾ ਤੇ ਐਨ ਸਿਰ ਤੇ ਖੜਨ ਵਾਲਾ, ਲੇਸ ਵਗੈਰਾ ਦੀ ਫਿਨਿਸ਼ਿੰਗ ਨਾਲ ਆਪਾਂ ਤੁਹਾਨੂੰ ਫੁੱਲ ਰੈਡੀ ਦਿੰਨੇ ਹੁੰਦੇ ਆ ਜਿਨ੍ਹਾਂ ਨੇ ਲੈਣੇ ਨੇ, ਹਨਾ? ਨੈਕਸਟ ਕਲਰ ਹੈਗਾ ਬਹੁਤ ਪਿਆਰਾ, ਬਹੁਤ ਸੋਹਣਾ ਫਿਰੋਜ਼ੀ ਕਲਰ ਆ। ਦੇਖੋ, ਮਿੱਠਾ ਮਿੱਠਾ ਜਿਹਾ ਕਲਰ ਆ ਤੇ ਆ ਨਾਲ ਕਰੇਪ ਦੀ ਸਲਵਾਰ ਲੱਗੀ ਹੋਈ ਆ। ਚੌਂਤੀ ਸੌ ਸੂਟ ਦੀ ਕਾਸਟ ਰਹੇਗੀ, ਠੀਕ ਹੈ ਜੀ? ਨਾਲ ਡਿਜ਼ਾਈਨਰ ਦੁਪੱਟਾ ਬਹੁਤ ਸੋਹਣਾ।
ਦੂਜਾ ਪਾਸਾ ਵੀ ਪੁੱਠਾ ਆ ਗਿਆ, ਸਿੱਧਾ ਕਰ ਲਓ, ਜ਼ਿਆਦਾ ਸੋਹਣਾ ਲੱਗਦਾ। ਹਾਂ, ਆ ਦੇਖੋ, ਦੁਪੱਟਿਆਂ ਦੀ ਡਿਜ਼ਾਈਨਿੰਗ ਸਾਰਿਆਂ ਦੀ ਡਿਫਰੈਂਟ ਡਿਫਰੈਂਟ ਮਿਲੇਗੀ। ਬਹੁਤ ਹੀ ਜ਼ਿਆਦਾ ਪਿਆਰਾ, ਬਹੁਤ ਸੋਹਣਾ ਦੁਪੱਟਾ ਹੈਗਾ ਤੇ ਮਟੀਰੀਅਲ ਦੀ ਪੂਰੀ ਗਰੰਟੀ ਆ ਤੇ ਬਹੁਤ ਸੋਹਣਾ ਮਟੀਰੀਅਲ ਆ ਇਹ, ਠੀਕ ਹੈ ਜੀ। ਆ ਦੇਖੋ ਬਰਬਰੀ ਦਾ, ਤੇ ਇਹ ਫਰੋਜ਼ੀ ਕਲਰ ਦੇ ਵਿੱਚ ਆ ਗਿਆ, ਇਹ ਵੀ ਬਹੁਤ ਸੋਹਣਾ ਕਲਰ ਹੈਗਾ। ਲਓ ਜੀ, ਇਹ ਯੈਲੋ ਮਸਟਰਡ ਜਿਹਾ ਕਲਰ ਹੈਗਾ ਤੇ ਤੁਸੀਂ ਕਹਿੰਦੇ ਹੁੰਦੇ ਹੋ ਕਲਰ ਨੂੰ ਸਾਨੂੰ ਜਿਹੜਾ ਦਿਸ ਰਿਹਾ ਉੱਥੇ ਹੀ ਕੈਮਰਾ, ਭੈਣਾਂ ਕਹਿੰਦੀਆਂ ਨੇ ਉੱਥੇ ਕੈਮਰਾ ਕਰ ਦਿਆ ਕਰੋ ਜਿੱਥੋਂ ਅਸਲੀ ਕਲਰ ਆਉਂਦਾ, ਹੈ ਨਾ। ਤੇ ਆ ਦੇਖੋ ਇਹਦੀ ਡਿਜ਼ਾਈਨਿੰਗ ਕਿੱਡੀ ਸੋਹਣੀ ਆ, ਜਦੋਂ ਇਹਦੇ ਤੇ ਵਰਕ ਵਗੈਰਾ ਹੋ ਗਿਆ ਤਾਂ ਇਹਨੇ ਹੋਰ ਵੀ ਬਹੁਤ ਜ਼ਿਆਦਾ ਸੋਹਣਾ ਹੋ ਜਾਣਾ, ਠੀਕ ਹੈ। ਤੇ ਆ ਦੇਖੋ ਇਹਦਾ ਡਿਫਰੈਂਟ ਦੁਪੱਟਾ ਹੋਏਗਾ ਡਿਜ਼ਾਈਨ ਦੇ ਵਿੱਚ, ਤੇ ਸਾਰਿਆਂ ਦੇ ਦੁਪੱਟੇ ਬਰਬਰੀ ਦੇ, ਸ਼ਰਟ ਬਰਬਰੀ ਦੀ ਤੇ ਕਰੇਪ ਵਧੀਆ ਕੁਆਲਿਟੀ ਦੀ ਸਲਵਾਰ ਹੋਏਗੀ, ਠੀਕ ਹੈ ਜੀ। ਇਹਦਾ ਦੁਪੱਟਾ ਦੇਖੋ ਐਡਾ ਸੋਹਣਾ, ਐਨ ਖੁੱਲ੍ਹਾ ਡੁੱਲ੍ਹਾ ਲੰਬਾ ਚੌੜਾ ਦੁਪੱਟਾ, ਠੀਕ ਹੈ ਜੀ। ਕੋਈ ਇਹਦੇ ਵਿੱਚ ਉਹ ਨਹੀਂ ਹੈਗੀ ਵੀ ਹਾਂ ਇਹ ਛੋਟਾ ਹੋਏਗਾ ਜਾਂ ਕਿੱਦਾਂ। ਆਹ ਸੂਟ ਹੋ ਗਿਆ ਨੈਕਸਟ, ਠੀਕ ਹੈ, ਯੈਲੋ ਮਸਟਰਡ ਜਿਹਾ ਕਲਰ ਹੈਗਾ ਇਹ। ਲਓ ਜੀ, ਇਹ ਗ੍ਰੀਨ ਜਿਹਾ ਕਲਰ ਹੈਗਾ ਤੇ ਬਹੁਤ ਪਿਆਰਾ ਪ੍ਰਿੰਟ ਆ। ਆਹ ਦੇਖੋ ਇਹਦੇ ਵਿੱਚ ਜਦੋਂ ਇਹਨੂੰ ਵਰਕ ਕਰਤਾ ਇਹਨੇ ਬਹੁਤ ਜ਼ਿਆਦਾ ਸੋਹਣੀ ਲੁੱਕ ਹੋ ਜਾਣੀ ਹੈ ਇਹਦੀ, ਹੈ ਨਾ। ਸਟੱਫ ਵੀ ਬਹੁਤ ਸੋਹਣਾ। ਤੇ ਆਹ ਇੱਥੋਂ ਦੇਖੋ, ਆਹ ਸਲਵਾਰ ਆ, ਇਹੀ ਸੇਮ ਕਲਰ ਆ ਜਿਹੜਾ ਤੁਹਾਨੂੰ ਦਿਸ ਰਿਹਾ, ਠੀਕ ਹੈ ਜੀ। ਆਹ ਦੇਖੋ ਆਹ ਕਲਰ ਤੇ ਆਹ ਪ੍ਰਿੰਟ ਹੋ ਗਿਆ ਤੇ ਇਹਦੇ ਦੁਪੱਟੇ ਦੀ ਡਿਜ਼ਾਈਨਿੰਗ ਡਿਫਰੈਂਟ ਆਏਗੀ। ਬਹੁਤ ਪਿਆਰਾ, ਮੈਨੂੰ ਬਹੁਤ ਪਸੰਦ ਆਇਆ ਇਹ ਸੂਟ। ਆਹ ਦੇਖੋ, ਇਹਨਾਂ ਦੇ ਤੁਸੀਂ ਜਿੰਨੇ ਮਰਜ਼ੀ ਸਾਨੂੰ ਆਰਡਰ ਦੇ ਸਕਦੇ ਹੋ, ਠੀਕ ਹੈ ਜੀ। ਥਰਟੀ ਫੋਰ ਹੰਡਰਡ ਕੋਸਟ ਰਹੇਗੀ ਪਰ ਸੂਟ ਦੀ। ਤੇ ਵੀਡੀਓ ਨੂੰ ਧਿਆਨ ਨਾਲ ਦੇਖਿਆ ਕਰੋ ਭੈਣੇ, ਨਾਲੇ ਆਪਾਂ ਕੋਸਟ ਵਿੱਚ ਦੱਸ ਦਈਦੀ ਆ, ਨਾਲੇ ਫਿਰ ਕਈ ਪੁੱਛੀ ਜਾਂਦੇ ਨੇ, ਠੀਕ ਹੈ ਜੀ। ਤੇ ਇੱਥੋਂ ਤੁਸੀਂ ਸਕਰੀਨਸ਼ਾਟ ਦੇ ਕੇ ਸਾਨੂੰ ਆਰਡਰ ਪਲੇਸ ਕਰ ਸਕਦੇ ਹੋ। ਲਓ ਜੀ, ਇਹ ਕਰੀਮ ਜਿਹਾ ਕਲਰ ਹੈਗਾ। ਬੀਬੀ ਕਹੇ ਕਿੰਨਾ ਸੋਹਣਾ ਲੱਗਦਾ, ਸੱਚੀ ਬਹੁਤ ਸੋਹਣਾ ਕਲਰ ਹੈਗਾ। ਆ ਇਹਦੀ ਸਲਵਾਰ ਰਹੇਗੀ ਕਰੇਪ ਦੀ ਤੇ ਆ ਇਹਦੀ ਸ਼ਰਟ ਰਹੇਗੀ। ਦੇਖੋ ਬਹੁਤ ਪਿਆਰਾ, ਬਹੁਤ ਹੀ ਜ਼ਿਆਦਾ ਸੋਹਣਾ ਸੂਟ ਆ। ਤੁਸੀਂ ਇਹਨਾਂ ਤੇ ਹਲਕਾ ਹਲਕਾ ਵਰਕ ਕਰਕੇ ਇਹਨੂੰ ਸੈਮੀ ਫਾਰਮਲ ਹਲਕੀ ਪਾਰਟੀ ਵੀਅਰ ਲੁੱਕ ਵੀ ਦੇ ਸਕਦੇ ਹੋ, ਠੀਕ ਹੈ ਜੀ। ਜਦੋਂ ਇਹਦੇ ਤੇ ਡਿਜ਼ਾਈਨਿੰਗ ਹੋ ਗਈ ਤਾਂ ਇਹਨੇ ਹੋਰ ਬਹੁਤ ਜ਼ਿਆਦਾ ਸੋਹਣਾ ਹੋ ਜਾਣਾ। ਦੁਪੱਟਾ ਦੇਖੋ ਕਿੱਡਾ ਪਿਆਰਾ, ਇਹਦੀ ਡਿਫਰੈਂਟ ਇੱਧਰ ਜ਼ਿਗਜ਼ੈਗ ਜਿਹੇ ਬਣੇ ਹੋਏ ਆ ਐਂਡ ਚੈੱਕ ਬਣਿਆ ਹੋਇਆ ਤੇ ਵਿੱਚ ਇਹਦੇ ਫਲਾਵਰਸ ਬਣੇ ਹੋਏ ਨੇ, ਠੀਕ ਹੈ ਜੀ। ਬਹੁਤ ਪਿਆਰਾ, ਬਹੁਤ ਸੋਹਣਾ, ਅਲੱਗ ਜਿਹਾ ਡਿਫਰੈਂਟ ਜਿਹਾ ਹੈਗਾ, ਹਨਾ, ਬਣਿਆ ਹੋਇਆ ਇਹ ਸੂਟ। ਲਓ ਜੀ, ਨੈਕਸਟ ਸੂਟ ਹੈਗਾ ਯੈਲੋ ਮਸਟਰਡ ਜਿਹਾ ਕਲਰ, ਇਹਦਾ ਵੀ ਕਲਰ ਬਹੁਤ ਜ਼ਿਆਦਾ ਸੋਹਣਾ ਹੈਗਾ। ਆ ਇਹਦੀ ਸਲਵਾਰ ਰਹੇਗੀ ਕਰੇਪ ਦੀ ਤੇ ਆ ਇਹਦੀ ਸ਼ਰਟ ਰਹੇਗੀ, ਠੀਕ ਹੈ ਜੀ। ਤੇ ਇਹਦਾ ਦੁਪੱਟਾ ਅਲੱਗ ਡਿਜ਼ਾਈਨਿੰਗ ਦੇ ਵਿੱਚ ਰੈਡੀ ਹੋਇਆ ਹੋਇਆ, ਬਹੁਤ ਪਿਆਰਾ ਕਲਰ ਆ।
ਕਲਰ ਸਾਰੇ ਸੋਬਰ ਸਰਦਾਰੀ ਜੇ ਨੇ। ਆ ਦੇਖੋ, ਇਹਦਾ ਡਿਫਰੈਂਟ ਦੁਪੱਟਾ ਬਣਿਆ ਹੋਇਆ, ਬਹੁਤ ਸੋਹਣਾ ਦੁਪੱਟਾ, ਤੇ ਸਾਈਡ ਤੇ ਜ਼ਿਗਜ਼ੈਗ ਐਂਡ ਲਾਈਨਸ ਬਣੀਆਂ ਹੋਈਆਂ ਨੇਗੀਆਂ, ਸੈਂਟਰ ਦੇ ਵਿੱਚ ਵੀ ਜ਼ਿਗਜ਼ੈਗ ਬਣਿਆ ਹੋਇਆ ਹੈ ਨਾ, ਤੇ ਉਧਰ ਫਲਾਵਰਸ ਨੇ। ਬਹੁਤ ਪਿਆਰਾ ਦੁਪੱਟਾ ਆ ਦੇਖੋ। ਤੁਸੀਂ ਕਹਿੰਦੇ ਨਾ ਕੈਮਰਾ ਖੜਾ ਕੇ ਦਿਖਾ ਦਿਆ ਕਰੋ ਥੋੜ੍ਹਾ ਜਿਹਾ। ਲਓ ਜੀ, ਇਹ ਇਹਦੇ ਨਾਲ ਹੋਏਗਾ। ਲਓ ਜੀ, ਆਹ ਦੇਖੋ ਕਿੱਡਾ ਸੋਹਣਾ ਕਲਰ ਆ, ਅੰਗੂਰੀ ਜਿਹਾ ਹਨਾ ਬੀਬੀ, ਥੋੜ੍ਹਾ ਜਿਹਾ ਅੰਗੂਰੀ ਜਿਹਾ ਵੀ ਆ, ਥੋੜ੍ਹਾ ਜਿਹਾ ਹੋਰ ਕਿਵੇਂ ਵੀ ਹੈਗਾ। ਹਾਂ, ਲਓ ਆਹ ਦੇਖੋ ਇੱਧਰ ਇਹਦੀ ਸਲਵਾਰ ਰਹੇਗੀ, ਠੀਕ ਹੈ ਜੀ, ਤੇ ਆਹ ਇਹਦੀ ਸ਼ਰਟ ਰਹੇਗੀ। ਬਹੁਤ ਪਿਆਰਾ ਮਿੱਠਾ ਮਿੱਠਾ ਕਲਰ ਆ ਹਨਾ, ਤੇ ਇਹਦਾ ਦੁਪੱਟਾ ਡਿਫਰੈਂਟ ਹੈਗਾ, ਬਹੁਤ ਸੋਹਣਾ ਦੁਪੱਟਾ ਬਣਿਆ ਹੈ ਇਹਦਾ। ਤੇ ਆ ਜਿਹੜਾ ਕਲਰ ਤੁਹਾਨੂੰ ਦਿਸ ਰਿਹਾ ਇਹੀ ਕਲਰ ਹੋਏਗਾ ਜੀ, ਠੀਕ ਹੈ। ਆਹ ਦੇਖੋ, ਇਹਦੇ ਵਿੱਚ ਡਿਜੀਟਲ ਪ੍ਰਿੰਟਿੰਗ ਵਾਂਗ ਇਹ ਦੁਪੱਟਾ ਰੈਡੀ ਹੋਇਆ ਹੋਇਆ, ਬਹੁਤ ਮਿੱਠਾ ਮਿੱਠਾ, ਬਹੁਤ ਪਿਆਰਾ ਸਰਦਾਰੀ ਜਿਹਾ ਕਲਰ ਹੈਗਾ। ਤੁਸੀਂ ਇਹਨੂੰ ਵੀ ਲੈ ਸਕਦੇ ਹੋ, ਜਿੰਨੇ ਮਰਜ਼ੀ ਸਾਨੂੰ ਆਰਡਰ ਦੇ ਸਕਦੇ ਹੋ, ਠੀਕ ਹੈ ਜੀ। ਲਓ ਜੀ, ਆਹ ਦੇਖੋ ਪੀਚ ਕਲਰ ਦੇ ਉੱਪਰ ਸੂਟ ਰੈਡੀ ਹੋਇਆ ਹੋਇਆ, ਬਹੁਤ ਮਿੱਠਾ ਮਿੱਠਾ ਸਰਦਾਰੀ ਜਿਹਾ ਪੀਚ ਹੈਗਾ, ਤੇ ਆਹ ਇਹਦੇ ਨਾਲ ਸਲਵਾਰ ਰਹੇਗੀ। ਜੋ ਤੁਹਾਨੂੰ ਕੈਮਰੇ ਦੇ ਵਿੱਚ ਦਿਸ ਰਿਹਾ ਇਹੀ ਸੇਮ ਡਿਟੋ ਕਲਰ ਹੈਗਾ, ਠੀਕ ਹੈ ਜੀ। ਤੇ ਪੀਚ ਕਲਰ ਦੇ ਵਿੱਚ ਹੈਗਾ। ਜਦੋਂ ਇਹਦੇ ਤੇ ਵਰਕ ਵਗੈਰਾ ਹੋ ਗਿਆ ਤੇ ਇਹਦੇ ਵਿੱਚ ਕਲਰ ਹੀ ਐਡੇ ਸੋਹਣੇ ਪਾਏ ਹੋਏ ਨੇ, ਤਾਂ ਇਹਨੇ ਬਹੁਤ ਜ਼ਿਆਦਾ ਸੋਹਣਾ ਹੋ ਜਾਣਾ ਹੈ ਨਾ। ਤੇ ਥਰਟੀ ਫੋਰ ਹੰਡਰਡ ਇਹਦੀ ਪਰ ਸੂਟ ਦੀ ਕੋਸਟ ਰਹੇਗੀ, ਠੀਕ ਹੈ ਜੀ। ਆਹ ਦੇਖੋ, ਲਓ ਆਹ ਉੱਧਰੋਂ ਡਿਜ਼ਾਈਨਿੰਗ ਹੈਗੀ ਆ, ਆਹ ਇੱਧਰੋਂ ਨੇੜੇ ਤੋਂ ਤੁਸੀਂ ਦੇਖ ਸਕਦੇ ਹੋ। ਬਹੁਤ ਪਿਆਰਾ, ਬਹੁਤ ਸੋਹਣਾ ਸੂਟ ਹੈ, ਐਨ ਖੁੱਲ੍ਹੇ ਡੁੱਲੇ ਦੁਪੱਟੇ ਨੇ ਇਹਦੇ। ਲਓ ਜੀ, ਇਹ ਪੈਰਟ ਜਿਹਾ ਕਲਰ ਹੈਗਾ, ਜਿਨ੍ਹਾਂ ਨੂੰ ਪੈਰਟ ਕਲਰ ਪਸੰਦ ਆ। ਮਹਿੰਦੀ ਜਿਹਾ ਹਨਾ ਬੀਬੀ, ਮਹਿੰਦੀ ਆ, ਪੈਰਟ ਨਹੀਂ ਮਹਿੰਦੀ ਕਲਰ ਆ।
ਮਹਿੰਦੀ। ਹਾਂ, ਮਹਿੰਦੀ ਰੰਗ।
ਆਹ ਕਲਰ ਆ ਜਿਹੜਾ ਤੁਹਾਨੂੰ ਇੱਥੋਂ ਦਿਸ ਰਿਹਾ। ਤੇ ਦੁਪੱਟਾ ਇਹਦਾ ਬੜਾ ਪਿਆਰਾ ਦੁਪੱਟਾ ਆਹ ਸੀਗਾ ਇਹਦਾ ਦੁਪੱਟਾ, ਐਨ ਸਰਦਾਰੀ ਲੁੱਕ ਦੇ ਵਿੱਚ, ਕਲਰ ਵੀ ਬੜਾ ਸੋਹਣਾ ਹੈਗਾ, ਠੀਕ ਹੈ ਜੀ। ਜਿਨ੍ਹਾਂ ਨੂੰ ਇਹ ਕਲਰ ਪਸੰਦ ਆ ਤੁਸੀਂ ਇਹ ਲੈ ਸਕਦੇ ਹੋ, ਦੁਪੱਟਾ ਬੜਾ ਘੈਂਟ ਆ ਇਹਦਾ, ਠੀਕ ਹੈ ਜੀ। ਲਓ ਇਹ ਹੋ ਗਿਆ। ਨਾਲ ਹੁੰਦੇ ਸਾਨੂੰ ਸਾਂਭਣੇ ਵੀ ਪੈਂਦੇ ਨੇ, ਫਿਰ ਫਿਰ ਅਸੀਂ ਰੋਟੀ ਵੀ ਬਣਾਉਣੀ ਹੁੰਦੀ ਹੈ। ਸਵੇਰ ਸਵੇਰ ਦਾ ਟਾਈਮ ਆ, ਹਲੇ ਸਾਢੇ ਕੁ ਅੱਠ ਵਜੇ ਨੇ ਗਿਆ, ਦੇਖੋ ਸਾਢੇ ਕੁ ਅੱਠ ਵਜੇ ਨੇ, ਸਵੇਰ ਸਵੇਰ ਦਾ ਟਾਈਮ ਹੈਗਾ। ਤੇ ਸਵੇਰੇ ਸਵੇਰੇ ਠੰਡੇ ਠੰਡੇ ਵੀਡੀਓ ਬਣਾਉਣੀ ਵਧੀਆ ਲੱਗਦੀ ਆ, ਦਿਨ 'ਚ ਤਾਂ ਬੜੀ ਗਰਮੀ ਹੋ ਜਾਂਦੀ ਆ। ਆ ਇਹਨੂੰ ਖੋਲਿਆ ਵੀ ਮਾੜਾ ਜਿਹਾ ਐਵੇਂ। ਹਾਂ, ਆਹ ਦੇਖੋ, ਲਓ ਜੀ, ਇਹ ਹੈਗਾ ਸਕਾਈ ਜਿਹਾ ਹਨਾ ਬੀਬੀ, ਸਕਾਈ ਜਿਹਾ ਸੂਟ ਹੈਗਾ ਤੇ ਬੜਾ ਸੋਹਣਾ ਇਹ ਵੀ। ਇਹ ਨਾਲ ਸਲਵਾਰ ਰਹੇਗੀ ਤੇ ਇਹ ਸ਼ਰਟ ਰਹੇਗੀ।
ਤੇ ਇਹਦੇ ਨਾਲ ਦੁਪੱਟਾ ਬਹੁਤ ਸੋਹਣਾ ਹੈਗਾ। ਇਹਦੇ ਵਿੱਚ ਮਸਟਰਡ ਜਿਹੇ ਕਲਰ ਦੇ ਮਤਲਬ ਵਿੱਚ ਫਲਾਵਰਸ ਬਣੇ ਹੋਏ ਨੇ ਤੇ ਜਿਹੜਾ ਕਲਰ ਤੁਹਾਨੂੰ ਦਿਸ ਰਿਹਾ ਮਤਲਬ ਉਹੀ ਹੈਗਾ ਐਗਜ਼ੈਕਟ ਕਲਰ। ਮੇਰੇ ਫੋਨ ਦੇ ਵਿੱਚ ਤਕਰੀਬਨ ਐਗਜ਼ੈਕਟ ਕਲਰ ਹੀ ਆਉਂਦਾ ਹੈ ਨਾ, ਤੇ ਉਹੀ ਹੁੰਦਾ ਜੋ ਮਤਲਬ ਰੀਅਲ ਦੇ ਵਿੱਚ ਹੁੰਦਾ। ਆਹ ਦੇਖੋ, ਇਹਦਾ ਦੁਪੱਟਾ ਬਹੁਤ ਸੋਹਣਾ ਦੁਪੱਟਾ। ਇੱਧਰ ਸਾਈਡਸ ਦੇ ਉੱਪਰ ਲਾਈਨਸ ਬਣੀਆਂ ਹੋਈਆਂ ਨੇਗੀਆਂ ਬਾਰਡਰ ਦੀ ਤਰ੍ਹਾਂ ਤੇ ਆ ਵਿੱਚ ਦੁਪੱਟਾ ਬਹੁਤ ਸੋਹਣਾ ਕਲਰ ਆ ਇਹ, ਤੁਸੀਂ ਇਹ ਵੀ ਲੈ ਸਕਦੇ ਹੋ। ਲਓ ਜੀ, ਇੱਧਰ ਅਸੀਂ ਸਾਈਡਾਂ ਤੇ ਰੱਖੀ ਜਾਂਦੇ ਹਾਂ ਨਾਲ ਹੁੰਦੇ। ਤੇ ਨੈਕਸਟ ਕਲਰ ਹੈਗਾ ਗਾਜਰੀ ਜਿਹਾ, ਰੈੱਡ ਗਾਜਰੀ ਜਿਹਾ ਹੈਗਾ ਇਹ। ਦੇਖੋ, ਬਹੁਤ ਸੋਹਣਾ ਕਲਰ ਆ। ਆਹ ਸਲਵਾਰ ਦਾ ਕਲਰ ਰਹੇਗਾ, ਜੋ ਦਿਸ ਰਿਹਾ ਤੁਹਾਨੂੰ ਉਹੀ ਸੇਮ ਐਗਜ਼ੈਕਟ ਕਲਰ ਹੈਗਾ, ਠੀਕ ਹੈ ਜੀ। ਤੇ ਆ ਇਹਦੇ ਨਾਲ ਦੁਪੱਟਾ, ਦੁਪੱਟਾ ਬੜਾ ਸੋਹਣਾ ਬਣਿਆ ਹੋਇਆ। ਇਹਦੇ ਵਿੱਚ ਲਾਈਟ ਔਰ ਡਾਰਕ ਦਾ ਕੰਬੀਨੇਸ਼ਨ ਹੈਗਾ, ਠੀਕ ਹੈ ਜੀ। ਤੇ ਆ ਇਹਦਾ ਦੁਪੱਟਾ ਬਹੁਤ ਪਿਆਰਾ, ਵਿੱਚ ਪੀਚ ਲਾਈਟ ਆ ਐਂਡ ਇਹ ਡਾਰਕ ਕਲਰ ਨੇਗੇ। ਬਹੁਤ ਸੋਹਣਾ ਸੂਟ ਆ। ਹੋਰ ਤੁਹਾਨੂੰ ਸਾਡੀਆਂ ਵੀਡੀਓਜ਼ ਕਿਵੇਂ ਦੀਆਂ ਲੱਗਦੀਆਂ ਨੇ, ਸਾਨੂੰ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਆਪਾਂ ਜਿਹੜੀ ਤੁਹਾਡੇ ਨਾਲ ਸਾਰਿਆਂ ਨਾਲ ਗੱਲ ਸਾਂਝੀ ਕੀਤੀ ਆ ਤੇ ਉਹਦੇ ਤੇ ਧਿਆਨ ਦਿਓ, ਹੈ ਨਾ, ਸਾਨੂੰ ਨੰਬਰ ਐਗਜ਼ੈਕਟ ਦਿਆ ਕਰੋ ਤੇ ਵੀਡੀਓ ਨੂੰ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਸੂਟ ਕਿੱਦਾਂ ਦੇ ਲੱਗੇ ਨੇ। ਹੁਣ ਆਪਾਂ ਕਰਦੇ ਹਾਂ ਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।